ਸਰਪਰਾਈਜ। ਬਾਪੂ ਕਿਵੇਂ ਐ, ਖੈਰ ਤਾਂ ਹੈ? ਕਦੇ ਵੇਖਿਆ ਹੀ ਨਹੀਂ, ਕਿੱਥੇ ਰਹਿਨਾ ਏਂ ਅੱਜ-ਕੱਲ੍ਹ? ਬੱਸ ਪੁੱਤਰਾ, ਚੰਗਾ ਚੱਲੀ ਜਾਂਦਾ ਰੱਬ ਆਸਰੇ। ਮਾਤਾ ਕਿਵੇਂ ਆ? ਹੁਣ ਮਾਤਾ ਨੂੰ ਵੀ ਵੇਖਿਆਂ ਕਈ ਚਿਰ ਹੋ ਗਿਆ। ਮਾਤਾ ਵੀ ਤਕੜੀ ਏ, ਨਜ਼ਾਰੇ ਲੈ ਰਹੀ ਏ ਅੱਜ-ਕੱਲ੍ਹ ਕੈਨੇਡਾ ਆਪਣੀ ਕੁੜੀ ਕੋਲੇ। ਅੱਛਾ ਬਾਪੂ, ਮਾਤਾ ਤੈਨੂੰ ਇਵੇਂ ਦੇ ਹਾਲਾਤ ਵਿੱਚ ਛੱਡ ਕੇ ਕੁੜੀ ਕੋਲ ਕੈਨੇਡਾ ਚਲੀ ਗਈ? ਕੋਈ ਖਾਸ ਕੰਮ ਸੀ ਜਾਂ ਵੈਸੇ ਹੀ? ਬਸ ਪੁੱਤਰਾ, ਝੱਗਾ ਚੁੱਕਿਆਂ ਆਪਣਾ ਹੀ ਢਿੱਡ ਨੰਗਾ ਹੁੰਦਾ ਏ। ਕੁੜੀ ਦਾ ਫੋਨ ਆਇਆ ਸੀ ਬਈ ਡੈਡੀ ਮੰਮੀ ਦੀ ਟਿਕਟ ਰੱਖ ਦਿੱਤੀ ਆ, ਦੋ ਦਿਨ ਬਾਅਦ ਫਲੈਟ ਆ। ਇੱਥੇ ਬੱਚੇ ਮੈਨੂੰ ਔਖਾ ਕਰੀ ਜਾਂਦੇ ਨੇ ਬਈ ਨਾਨੀ ਕਦੋਂ ਆਊਗੀ, ਅਸੀਂ ਨਾਨੀ ਨੂੰ ਮਿਸ ਕਰਦੇ ਆਂ। ਮੰਮਾ ਨਾਨੀ ਨੂੰ ਜਲਦੀ ਕਹੋ ਆਉਣ ਲਈ। ਪਰ ਬਾਪੂ ਜੀ, ਇਹ ਤਾਂ ਭੈਣ ਹੁਣਾਂ ਨੂੰ ਵੀ ਪਤਾ ਬਈ ਤੁਸੀਂ ਏਡੀ ਵੱਡੀ ਬਿਮਾਰੀ ਨਾਲ ਲੜ ਰਹੇ ਓ ਤੇ ਤੇ ਘਰ ਵਿੱਚ ਹੋਰ ਕੋਈ ਹੈ ਵੀ ਨਹੀਂ ਤੁਹਾਨੂੰ ਦੇਖਣ ਵਾਲਾ। ਉਹ ਪੁੱਤਰਾ, ਬਾਹਰਲੇ ਬੱਚੇ ਕਦੋਂ ਆਹ ਸਭ ਦੇਖਿਆ ਕਰਦੇ ਆ। ਨਾਲੇ ਜੇ ਆਪਣਾ ਖੂਨ ਹੁੰਦਾ ਤਾਂ ਗੱਲ ਵੱਖਰੀ ਸੀ। ਖੈਰ, ਰੱਬ ਨੇ ਉਸ ਵੇਲੇ ਸੁਣੀ ਹੁੰਦੀ ਤਾਂ ਸ਼ਾਇਦ ਮੈਨੂੰ ਆਪਣੀ ਭੈਣ ਦੀ ਔਲਾਦ ਨਾ ਗੋਦ ਲੈਣੀ ਪੈਂਦੀ। ਪਰ ਚਲੋ, ਉਹਨਾਂ ਨੂੰ ਪਿਓ ਨਾਲੋਂ ਡਾਲਰ ਵੱਧ ਪਿਆਰੇ ਨੇ। ਉਹਨਾਂ ਨੂੰ ਤਾਂ ਬੱਚੇ ਸਾਂਭਣ ਲਈ ਕੋਈ ਚਾਹੀਦਾ, ਤਾਂ ਜੋ ਦਿਨ ਰਾਤ ਸ਼ਿਫਟਾਂ ਲਾ ਡਾਲਰ ਕਮਾ ਸਕਣ। ਪਰ ਬਾਪੂ ਜੀ, ਤੁਸੀਂ ਭੈਣ ਹੋਰਾਂ ਨਾਲ ਗੱਲ ਕਰਕੇ ਦੇਖਦੇ ਬਈ ਮੇਰਾ ਸਰਦਾ ਨਹੀਂ। ਮੈਂ ਕੈਂਸਰ ਵਰਗੀ ਬਿਮਾਰੀ ਨਾਲ ਤਾਂ ਪਹਿਲਾਂ ਹੀ ਜੂਝ ਰਿਹਾ ਹਾਂ, ਉੱਪਰੋਂ ਰੋਟੀ ਪਾਣੀ ਦਾ ਅੱਡ ਔਖਾ। ਕਹਿਣ ਨੂੰ ਤਾਂ ਕਹਿ ਦੇਵਾਂ, ਪਰ ਤੇਰੀ ਭੈਣ ਗੱਲ ਕਰੇ ਤਾਂ ਹੀ ਆ। ਜਿੱਦਣ ਦੀ ਉਹਦੀ ਮਾਂ ਗਈ ਏ, ਇੱਕ ਵੇਰਾ ਵੀ ਗੱਲ ਕਰ ਪਿਓ ਦਾ ਹਾਲ ਨਹੀਂ ਪੁੱਛਿਆ। ਪਿਓ ਤਾਂ ਜਿਉਂਦਾ ਜਾਂ ਮਰਿਆ ਉਹਨਾਂ ਲਈ ਇੱਕ ਬਰਾਬਰ ਹੈ। ਉਹਨਾਂ ਦਾ ਰਾਂਝਾ ਰਾਜ਼ੀ ਏ, ਬਸ ਇਸੇ ਗੱਲ ਦਾ ਸਬਰ ਹੈ। ਚੱਲ ਕੋਈ ਨਹੀਂ ਪੁੱਤਰਾ, ਕਰਮਾਂ ਦੇ ਫਲ ਨੇ, ਐ ਭੁਗਤਣੇ ਪੈਣੇ ਨੇ। ਇਹ ਕਹਿੰਦਾ ਹੋਇਆ ਬਾਪੂ ਅਗਾਂਹ ਲੰਘ ਗਿਆ। ਮਨ 'ਚ ਖਿਆਲ ਆਇਆ ਵੀ ਦੁਨੀਆ ਇੰਨੀ ਮਤਲਬੀ ਹੋ ਸਕਦੀ ਏ। ਬੁੱਢੇ ਬਾਪ ਨੂੰ ਉਵੇਂ ਤਾਂ ਨਹੀਂ ਪੁੱਛਣਾ, ਬਿਮਾਰੀ ਵੇਲੇ ਤਾਂ ਪੁੱਛ ਹੀ ਸਕਦੇ ਆ। ਚਲੋ ਖੈਰ, ਰੱਬ ਦੁਨੀਆ ਨੂੰ ਸੁਮੱਤ ਬਖਸ਼ੇ। ਪਰ ਕਿਸੇ ਦਿਨ ਖੁਦ ਫੋਨ ਕਰਕੇ ਭੈਣ ਹੋਣਾਂ ਨੂੰ ਲਾਹਨਤਾਂ ਪਾਵਾਂਗਾ ਵੀ ਬਾਪੂ ਵਿਚਾਰੇ ਨੂੰ ਵੀ ਪੁੱਛ ਲਿਆ ਕਰੋ। ਤੁਸੀਂ ਸਾਰਾ ਟੱਬਰ ਕੈਨੇਡਾ ਇਕੱਠਾ ਹੋਇਆ ਬੈਠਾ ਤੇ ਇੱਥੇ ਉਹ ਵਿਚਾਰਾ ਇਕੱਲਾ ਜ਼ਿੰਦਗੀ ਨਾਲ ਲੜ ਰਿਹਾ। ਤੁਸੀਂ ਘੱਟੋ-ਘੱਟ ਨਹੀਂ ਤਾਂ ਫੋਨ 'ਤੇ ਗੱਲ ਹੀ ਕਰ ਲਿਆ ਕਰੋ। ਇੰਨੇ ਨੂੰ ਕਈ ਦਿਨ ਬੀਤ ਗਏ। ਇੱਕ ਦਿਨ ਬਾਪੂ ਫੇਰ ਆਉਂਦਾ ਦਿਖਿਆ। ਕਿਵੇਂ ਆ ਬਾਪੂ, ਆਇਆ ਨਹੀਂ ਭੈਣ ਹੁਣਾਂ ਦਾ ਫੋਨ ਕੈਨੇਡੇ ਤੋਂ? ਉਹ ਪੁੱਤਰਾ, ਕਿਉਂ ਤੂੰ ਵਾਰ-ਵਾਰ ਜ਼ਖ਼ਮਾਂ 'ਤੇ ਲੂਣ ਛਿੜਕਦਾ ਰਹਿੰਦਾ? ਤੈਨੂੰ ਕਿਹਾ ਤਾਂ ਹੈ ਬਈ ਉਹ ਮੇਰੇ ਨਾਲ ਗੱਲ ਨਹੀਂ ਕਰਦੀ, ਨਾ ਮੇਰਾ ਫੋਨ ਚੁੱਕਦੀ ਆ। ਲੈ ਆ ਬਾਪੂ, ਅੱਜ ਤੇਰੇ ਨਾਲ ਗੱਲ ਕਰਾ ਹੀ ਦਿੰਨੇ। ਤੂੰ ਵੀ ਸਵਰਗਾਂ ਦਾ ਝੂਟਾ ਲੈਣ ਤੋਂ ਪਹਿਲਾਂ ਆਪਣੀ ਧੀ ਦਾ ਮੂੰਹ ਦੇਖ ਜਾ, ਨਹੀਂ ਤਾਂ ਐਵੇਂ ਉੱਪਰ ਜਾ ਕੇ ਰੱਬ ਨੂੰ ਕੋਸਦਾ ਰਹੇਂਗਾ। ਅੱਛਾ, ਤੂੰ ਮੈਨੂੰ ਕਿਵੇਂ ਧੀ ਦਾ ਮੂੰਹ ਦਿਖਾ ਦੇਵੇਂਗਾ? ਉਹ ਤਾਂ ਸੱਤ ਸਮੁੰਦਰੋਂ ਪਾਰ ਬੈਠੀ ਐ। ਓਹੋ ਬਾਪੂ, ਤੇਰੇ ਕੋਲ ਐ ਦੇਸੀ ਫੋਨ ਤੇ ਮੇਰੇ ਆਲਾ ਅੰਗਰੇਜ਼ੀ। ਇਹ ਆਵਾਜ਼ ਛੱਡ ਸ਼ਕਲ ਵੀ ਦਿਖਾ ਦਿੰਦਾ ਐ। ਲਿਆ ਫੋਨ ਫੜਾ ਤੂੰ, ਮੈਂ ਨੰਬਰ ਕੱਢ ਕੇ ਤੇਰੇ ਨਾਲ ਵੀਡੀਓ ਕਾਲ ਕਰਾਵਾਂ। ਨਾਲੇ ਭੈਣ ਨੂੰ ਪਤਾ ਵੀ ਨਹੀਂ ਲੱਗਣਾ ਵੀ ਬਾਪੂ ਦਾ ਫੋਨ ਐ। ਆਪਾਂ ਸਰਪਰਾਈਜ਼ ਦਿੰਨੇ ਆਂ। ਕੀ ਦਿੰਨੇ ਆਂ? ਇਹ ਸਰਪਰਾਈਜ਼ ਕੀ ਹੁੰਦਾ ਪੁੱਤ? ਬਾਪੂ, ਇਹ ਅੰਗਰੇਜ਼ੀ ਤੇਰੀ ਸਮਝ ਨਹੀਂ ਆਉਣੀ। ਇਹ ਸਰਪਰਾਈਜ਼ ਹੁੰਦਾ ਵੀ ਜਿਵੇਂ ਕਿਸੇ ਨੂੰ ਹੈਰਾਨ ਕਰਨਾ। ਜਦੋਂ ਕੋਈ ਅਚਾਨਕ ਦੇਖੇ ਤਾਂ ਹੈਰਾਨ ਰਹਿ ਜੇ। ਇੰਨੇ ਨੂੰ ਵੀਡੀਓ ਕਾਲ ਦੀ ਰਿੰਗ ਜਾਂਦੀ ਹੈ। ਲੈ ਬਾਪੂ, ਘੰਟੀ ਤਾਂ ਵੱਜਣ ਲੱਗ ਗਈ। ਹੁਣ ਜਦੋਂ ਭੈਣ ਨੇ ਫੋਨ ਚੁੱਕਿਆ ਤਾਂ ਆਪਾਂ ਨਾਲ ਹੀ ਤੇਰੇ ਵੱਲ ਨੂੰ ਕਰ ਦੇਣਾ, ਤੇਰਾ ਚਿਹਰਾ ਦੇਖ ਕੇ ਖਿੜ ਉੱਠੂਗੀ। ਫੋਨ ਚੱਕਿਆ ਜਾਂਦਾ ਤਾਂ ਅੱਗੋਂ ਕੋਈ ਡਾਕਟਰਨੀ ਫੋਨ ਚੱਕਦੀ ਤਾਂ ਅੰਗਰੇਜ਼ੀ ਵਿੱਚ ਆਖਦੀ, ਤੁਸੀਂ ਬਾਅਦ 'ਚ ਫੋਨ ਲਗਾ ਲਿਓ, ਰਣਜੀਤ ਕੌਰ ਜੀ ਦੀ ਹਾਲੇ ਕੀਮੋਥੈਰੇਪੀ ਚੱਲ ਰਹੀ ਹੈ। ਇਹ ਗੱਲ ਸੁਣ ਕੇ ਹੱਥ ਕੰਬਣ ਲੱਗਿਆ, ਸਰੀਰ ਤਾਂ ਬਸ ਇੱਦਾਂ ਸੁਣ ਕੇ ਇੱਕਦਮ ਸੁੰਨ ਹੋ ਗਿਆ ਤੇ ਫੋਨ ਆਪਣੇ ਆਪ ਕੱਟਿਆ ਗਿਆ। ਬਾਪੂ ਕਹਿੰਦਾ, ਪੁੱਤ ਕੀ ਹੋਇਆ? ਕੌਣ ਗੋਰੀ ਸੀ? ਆਪਣੀ ਰਾਣੋ ਨਾਲ ਕੰਮ ਕਰਦੀ ਐ? ਰਾਣੋ ਤਾਂ ਦਿਸੀ ਨਹੀਂ। ਤੂੰ ਤਾਂ ਕਹਿੰਦਾ ਸੀ ਸਰਪਰਾਈਜ਼ ਦੇਣਾ। ਕੁਝ ਬੋਲ ਵੀ, ਤੂੰ ਤਾਂ ਮੋਤੀ ਬਣ ਗਿਆ ਏਂ। ਸਰਪਰਾਈਜ਼ ਤਾਂ ਆਪਾਂ ਨੂੰ ਮਿਲ ਗਿਆ ਬਾਪੂ, ਹੁਣ ਪਤਾ ਲੱਗਿਆ ਭੈਣ ਤੇਰੇ ਨਾਲ ਕਿਉਂ ਨਹੀਂ ਗੱਲ ਕਰਦੀ ਤੇ ਮਾਤਾ ਵੀ ਤੈਨੂੰ ਛੱਡ ਕੇ ਕੈਨੇਡਾ ਕਿਉਂ ਗਈ ਏ, ਮਨੋ ਮਨੀ ਆਖਿਆ। ਬਾਪੂ ਨੇ ਹਲੂਣਾ ਮਾਰਿਆ, ਪੁੱਤਰਾ। ਉਹ ਕੋਈ ਨਹੀਂ ਬਾਪੂ, ਤੂੰ ਫਿਕਰ ਨਾ ਕਰ, ਆਪਾਂ ਸਰਪਰਾਈਜ਼ ਕਿਸੇ ਹੋਰ ਦਿਨ ਦੇਵਾਂਗੇ। ਅੱਜ ਭੈਣ ਕੰਮ ਤੇ ਬਿਜੀ ਸੀ। ਗੋਰੀ ਕਹਿੰਦੀ ਤੁਸੀਂ ਫੇਰ ਫੋਨ ਕਰ ਲਿਓ। ਤੇ ਬਾਪੂ ਦੇ ਜਾਣ ਤੋਂ ਬਾਅਦ ਮੇਰੇ ਅਲਫਾਜ਼ ਸਨ, ਓਨੇ ਹੀ ਦੁੱਖ ਘੱਟ ਨੇ ਜਿੰਨੇ ਰਿਹਾ ਤੂੰ ਦੇਖ, ਤੇਰੇ ਲਿਖਿਓ ਦਾਤਿਆ ਕੌਣ ਮਿਟਾਵੇ ਲੇਖ।